ਇਹ ਮੀਰ ਮੀਆਂ ਦੀ ਕਬਰ ਹੈ। ਫਤਿਹਗੜ੍ਹ ਸਾਹਿਬ ਦੇ ਏਰੀਏ ਦੇ ਵਿੱਚ ਆਉਂਦੀ ਹੈ ਇਹ।
Take the next right toward Dera Mir Miran Mandi Gobindgarh Road, then make a U-turn.
ਦੋ ਮਿੰਟ ਦੋਸਤੋ, ਬੰਦ ਕਰ ਦਈਏ। ਹਾਂਜੀ ਦੋਸਤੋ, ਮੀਰ ਮੀਆਂ ਦੀ ਸਮਾਧ ਹੈ ਇਹ। ਇਹ ਵੀ ਤਲਾਣੀਆਂ ਪਿੰਡ ਦੇ ਨੇੜੇ ਆ ਬਿਲਕੁਲ। ਫਤਿਹਗੜ੍ਹ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ, ਗੁਰਦੁਆਰਾ ਸਾਹਿਬ ਤੋਂ ਤਲਾਣੀਆਂ ਪਿੰਡ ਆ ਜਾਂਦਾ ਜਿਹੜਾ, ਉਸ ਤੋਂ ਅੱਗੇ ਹੈ ਇਹ। ਮੈਨੂੰ ਕੁੱਤਾ ਕੁਛ ਚੱਲ ਲੱਗਦਾ। ਤੁਹਾਨੂੰ ਅੰਦਰ ਦਾ ਵੀ ਦਿਖਾਉਂਦੇ ਆ। ਅੰਦਰ ਆ ਰਹੀਆਂ ਅਜੀਬ ਅਜੀਬ ਆਵਾਜ਼ਾਂ ਆ ਰਹੀਆਂ, ਜਿਵੇਂ ਕਿ ਚਮਗਿੱਦੜਾਂ ਵਗੈਰਾ ਹੁੰਦੀਆਂ। ਹਾਲ ਬਹੁਤ ਖਸਤਾ ਹੋ ਚੁੱਕੀ ਹੈ ਹਾਲਤ, ਤੇ ਜਗ੍ਹਾ ਵੀ ਇੰਨੀ ਕੁ ਬਚੀ ਹੈ। ਬਾਕੀ ਲੋਕਾਂ ਨੇ ਦੇਖੋ, ਸ਼ਾਇਦ ਖਤਮ ਹੋ ਗਈ ਹੈ। ਇੱਕ ਖਾਸੀਅਤ ਸੀਗੀ ਇਹਨਾਂ ਦੀ ਵੀ ਇਹ ਉੱਚੀਆਂ ਬਹੁਤ ਬਣੀਆਂ ਹੋਈਆਂ ਸੀਗੀਆਂ ਆਮ ਨਾਲੋਂ। ਦੇਖੋ ਖੋ ਖੇਤ ਕਿੰਨੇ ਨੀਵੇਂ ਹੈ, ਜਿਹੜੀ ਇਹ ਇਮਾਰਤ ਹੈ ਬਹੁਤ ਉੱਚੀ ਹੈ। ਚਾਰੇ ਪਾਸੇ ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ ਵੀ ਇਹ ਕਿੱਦਾਂ ਦੀ ਹੈ। ਇਹ ਵੀ ਤਿੰਨ ਤਿੰਨ ਮੰਜ਼ਿਲਾ ਇਮਾਰਤ ਸੀਗੀ। ਸਮੈਲ ਬਹੁਤ ਗੰਦੀ ਆ ਰਹੀ ਹੈ ਤੋਂ। ਇਹ ਦੋਸਤੋ ਇੱਕ ਤਰ੍ਹਾਂ ਦੀਆਂ ਬੈਠਣ ਲਈ ਕੁਰਸੀਆਂ ਬਣੀਆਂ ਹੋਈਆਂ ਨੇ, ਜਦੋਂ ਇੱਥੇ ਕੋਈ ਦੁਆ ਸਲਾਮ ਕਰਨ ਆਉਂਦਾ ਹੋਊਗਾ ਤਾਂ ਉੱਥੇ ਬਹਿੰਦੇ ਹੋਣਗੇ। ਇਹ ਕਾਫੀ ਉੱਚੀ ਹੈ। ਸਾਰੀਆਂ ਸਰਹੱਦ ਇੱਟਾਂ ਨਾਲ ਬਣੀਆਂ ਹੋਈਆਂ ਨੇ, ਉਸੇ ਤਰ੍ਹਾਂ ਖੜੀਆਂ ਦੇਖੋ। ਇੰਨੇ ਸੈਂਕੜੇ ਸਾਲ ਹੋ ਗਏ ਇਹਨਾਂ ਚੀਜ਼ਾਂ ਨੂੰ, ਪਰ ਹਜੇ ਤੱਕ ਕੁਛ ਨਹੀਂ ਵਿਗੜਿਆ। ਚੂਨਾ ਹੈ ਜਿਹੜਾ ਉਹ ਹਜੇ ਵੀ ਪੱਟੇ ਤੇ ਪੱਟ ਨਹੀਂ ਹੁੰਦਾ ਇਹ। ਨਹੀਂ ਤਾਂ ਆਪਣੇ ਸੀਮਿੰਟ ਲਾਇਆ ਵਾ ਹੁੰਦਾ ਮਕਾਨ ਦਾ ਸੀਮਿੰਟ, ਦੋ ਤਿੰਨ ਸਾਲ ਬਾਅਦ ਇਹ ਵਿਗੜ ਜਾਂਦਾ। ਇਹਦੇ ਐਂਟਰੀ ਇੱਧਰਲੇ ਪਾਸੇ ਸੀਗੀ, ਹਾਂ ਐਂਟਰੀ ਸੀ।
ਇਹਦਾ ਐਂਟਰ ਵਾਲਾ ਪਾਸਾ ਅੰਦਰ ਹੈ, ਦੇਖੋ ਸਮਾਧਾਂ। ਆਵਾਜ਼ ਵੀ ਤੁਹਾਨੂੰ ਸ਼ਾਇਦ ਸੁਣ ਰਹੀ ਹੋਊਗੀ। ਇਹ ਚਮਗਿੱਦੜਾਂ ਦੀਆਂ ਆਵਾਜ਼ਾਂ ਉੱਪਰਲੇ ਪਾਸੇ ਬਿੱਠਾਂ ਹੀ ਬਿੱਠਾਂ, ਕੋਈ ਸਾਂਭ ਸੰਭਾਲ ਨਹੀਂ ਇਹਨਾਂ ਚੀਜ਼ਾਂ ਦੀ, ਕਿਉਂਕਿ ਜ਼ਹਿਰੀਲਾ ਜਾਨਵਰ ਵੀ ਹੋ ਸਕਦਾ ਹੈ। ਖਾਸ ਕਰਕੇ ਨਸ਼ੇੜੀਆਂ ਦਾ ਅੱਡਾ ਇਹ। ਇਕੱਲੇ ਆਉਣ ਦੀ ਥੋੜ੍ਹੀ ਤੁਸੀਂ ਨਾ ਕਰਿਓ, ਕਈ ਵੀ ਹਿੰਮਤ ਨਾ ਕਰਿਓ। ਆਹ ਦੇਖੋ, ਇਹ ਵੀ ਮਕਬਰਾ ਬਣਿਆ ਹੋਇਆ। ਦੋ, ਤਿੰਨ, ਚਾਰ ਝਾੜੀਆਂ ਦੇ ਵਿੱਚ, ਪੰਜ, ਸਾਰੇ ਮਕਬਰੇ ਹੈ, ਪਰ ਦਿਖ ਨਹੀਂ ਰਹੇ ਉਹਦੇ ਵਿੱਚ। ਇੱਥੇ ਵੀਡੀਓ ਦੀ ਕੁਆਲਿਟੀ ਇੱਕ ਵਾਰੀ ਦੱਸ ਦਿਓ, ਵਧੀਆ ਆ ਰਹੀ ਹੈ? ਨਹੀਂ ਆਪਾਂ ਫਿਰ ਬੰਦ ਕਰ ਦਈਏ ਲਾਈਵ। ਸਾਈਡਾਂ ਤੇ ਕਿਸੇ ਟਾਈਮ ਤੇ ਬਹੁਤ ਸ਼ਾਨਦਾਰ ਇਮਾਰਤ ਰਹੀ ਇਮਾਰਤ ਰਹੀ ਹੋਣੀ ਆ ਇਹ। ਤੁਹਾਨੂੰ ਦੂਰ ਕਰਕੇ ਦਿਖਾਉਣਾ ਤੁਹਾਨੂੰ ਦੂਰ ਜਾ ਕੇ। ਆਹ ਦੇਖੋ ਕਿੱਡੀ ਸਮਾਧ ਹੈ, ਸਮਾਧ ਹੈ ਜਾਂ ਕਰੈਕਟ ਕਰ ਦਿਓ, ਮੈਨੂੰ ਨੌਲੇਜ ਘੱਟ ਆ। ਇਸ ਪਾਸੇ ਤੋਂ ਸ਼ਾਇਦ ਰਸਤਾ ਹੋਊਗਾ ਉਰੇ, ਪਰ ਹੁਣ ਤਾਂ ਕੋਈ ਚੀਜ਼ ਨਹੀਂ ਬਚੀ। ਇਹ ਥੜੇ ਬਣੇ ਹੋਏ ਨੇ ਬਿਲਕੁਲ ਸਾਹਮਣੇ ਦੇ ਬਿਲਡਿੰਗ ਦੇ। ਕਬਾੜ 'ਚ ਸਾਰਾ ਕੁਛ ਥੜੇ ਆ ਬੈਠਣ ਲਈ। ਇੱਟਾਂ ਦੇਖੋ, ਫਰਸ਼ ਇੱਟਾਂ ਦਾ ਐਨ, ਨਾ ਇਹਨਾਂ ਘਾਹ ਕੁਛ ਵਿਗਾੜ ਸਕਿਆ, ਨਾ ਮਿੱਟੀ, ਨਾ ਹਵਾ। ਇਹਨਾਂ ਚੀਜ਼ਾਂ ਨੂੰ ਵੀ ਆਪਣੇ ਆਉਣ ਵਾਲੇ ਬੱਚਿਆਂ ਖਾਤਰ ਸੰਭਾਲਣਾ ਚਾਹੀਦਾ, ਚਾਹੇ ਜੋ ਵੀ ਹੈ। ਅੱਜ ਧੁੰਦ ਬਹੁਤ ਪਈ ਹੋਈ ਹੈ ਦੋਸਤੋ, ਇੱਕ ਤਰ੍ਹਾਂ ਨੈਟਵਰਕ ਵੀ ਘੱਟ ਆ ਰਿਹਾ। ਤੇ ਆਹ ਦੇਖੋ ਕੇਲੇ ਵਗੈਰਾ ਉੱਗ ਖੜੇ। ਆ ਵੀ ਸਮਾਧ ਲੱਗ ਰਹੀ ਹੈ। ਹੋਰ ਦਿਖਾਉਂਦੇ ਹਾਂ ਨੇੜੇ ਤੋਂ। ਮੀਰ ਮੀਆਂ ਦੀ ਕਬਰ ਹੈ ਇਹ। ਮੁਸਲਿਮ ਫਕੀਰ ਮੀਰ ਮੀਆਂ ਕਿਹਾ ਜਾਂਦਾ ਸੀਗਾ। ਆਹ ਸਾਈਡਾਂ ਤੇ ਬੈਠਣ ਲਈ, ਲੋਕਾਂ ਦੇ ਬੈਠਣ ਲਈ ਕੁਰਸੀਆਂ ਸੀਗੀਆਂ। ਜਦ ਦੇ ਟਾਈਮ 'ਚ ਵੀ ਇੰਨਾ ਸੋਚਦੇ ਸੀਗੇ ਲੋਕ। ਇਹਨਾਂ ਚੀਜ਼ਾਂ ਦੀ ਖਾਸੀਅਤ ਵੀ ਚਾਰੇ ਪਾਸੇ ਇੱਕ ਤਰ੍ਹਾਂ ਨਾਲ ਹੀ ਬਣੀਆਂ ਹੋਈਆਂ ਨੇ।
ਬਹੁਤ ਇੱਟ ਲੱਗੀ ਹੋਈ ਸੀ ਇਹਦੇ ਵਿੱਚ। ਆਹ ਸੜਕ ਆਉਂਦੀ ਆ ਉਹ ਸਾਹਮਣੇ। ਹਾਂਜੀ, ਇਹ ਫਤਿਹਗੜ੍ਹ ਸਾਹਿਬ 'ਚ ਹੈ, ਸਰਹੰਦ ਪੰਜਾਬ। ਪਹਿਲਾਂ ਪੰਜਾਬ ਆਉਣਾ ਪੈਣਾ ਤੁਹਾਨੂੰ, ਉਹ ਤੋਂ ਬਾਅਦ ਬਾਅਦ ਫਤਿਹਗੜ੍ਹ ਸਾਹਿਬ ਆਉਣਾ ਪੈਣਾ, ਡਿਸਟ੍ਰਿਕਟ ਹੈ। ਉਹ ਤੋਂ ਬਾਅਦ ਇਹ ਨੀਅਰ ਦੋ ਕਿਲੋਮੀਟਰ ਹੈ ਫਤਿਹਗੜ੍ਹ ਸਾਹਿਬ ਤੋਂ। ਲੋਕੇਸ਼ਨ ਵੀ ਮੈਂ ਪਾ ਦੂੰਗਾ ਤੁਹਾਨੂੰ ਉੱਥੇ ਜਾ ਕੇ, ਤੁਸੀਂ ਗੂਗਲ 'ਤੇ ਵੀ ਹੈਗੀਆਂ ਇਹ ਚੀਜ਼ਾਂ ਸਾਰੀਆਂ ਪਈਆਂ ਹੋਈਆਂ। ਇਹ ਵਿਊ ਹੈ। ਬਾਕੀ ਇਹਦੇ ਨਾਲ ਵੀ ਹੋਰ ਛੋਟੀਆਂ ਛੋਟੀਆਂ ਬਿਲਡਿੰਗਾਂ ਹੋਣਗੀਆਂ, ਉਹ ਖਤਮ ਨਹੀਂ ਹੋ ਰਿਹਾ। ਇੱਕ ਹੋਰ ਚੀਜ਼ ਦੇਖੋ, ਕਲਾਕਾਰੀ ਗੁਣੀਆਂ ਦੇਖੋ ਕਿੰਨਾ ਹੈ, ਸਿੱਧੀਆਂ ਲਾਈਨਾਂ ਸਾਰੀਆਂ, ਕੋਈ ਕੰਧ 'ਚ ਵਿੰਗ ਵਲ ਨਹੀਂ ਸਿਰੇ ਤੱਕ। ਸਤਿ ਸ਼੍ਰੀ ਅਕਾਲ ਜੀ ਜਗਮੋਹਨ ਸਿੰਘ ਜੀ ਸਿੱਧੂ ਸਾਹਿਬ। ਕੋਈ ਵਿੰਗ ਵਲ ਨਹੀਂ ਹੈਗਾ ਇਹ 'ਚ। ਜਦ ਦੇ ਟਾਈਮ ਦੀ ਕਲਾਕਾਰੀ ਆ। ਅੱਜ ਤੁਸੀਂ ਮਿਸਤਰੀ ਤੋਂ ਇੱਕ ਬਾਥਰੂਮ ਹੀ ਬਣਾਉਣਾ ਹੋਵੇ, ਉਹ ਵੀ ਕਈ ਵਲ ਵੇਲੇ ਐਵੇਂ ਖਾ ਜਾਂਦਾ। ਆਹ ਦੇਖੋ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇ, ਆਹ ਦੇਖੋ ਡਿਜ਼ਾਈਨ, ਇੱਟਾਂ ਨਾਲ ਡਿਜ਼ਾਈਨ ਬਣਾ ਰਹੇ ਆ। ਹੁਣ ਤੁਸੀਂ ਕਾਫੀ ਵੀਡੀਓ ਆਈਆਂ ਆ ਇੱਟਾਂ ਨਾਲ ਬਣਾਉਂਦੇ ਘਰ ਦੇ ਵਿੱਚ ਡਿਜ਼ਾਈਨ, ਉਹ ਇਹਨਾਂ ਮੂਹਰੇ ਕੁਛ ਵੀ ਨਹੀਂ ਹੈ ਜਿਹੜੀ ਕਲਾਕਾਰੀ ਇਹਨਾਂ 'ਚ ਕੀਤੀ ਹੋਈ ਸੀਗੀ। ਕਿਤੇ ਕਿਤੇ ਰੰਗ ਵੀ ਖੜਾ ਹੈ, ਨੀਲਾ ਰੰਗ ਸੀਗਾ ਇਹਨੂੰ ਸ਼ਾਇਦ ਬਿਲਡਿੰਗ ਨੂੰ ਸਾਰੀ ਨੂੰ। ਉੱਪਰ ਜਾਣ ਲਈ ਅੰਦਰ ਪੌੜੀਆਂ ਵਗੈਰਾ ਹੈਗੀਆਂ, ਪਰ ਚਮਗਿੱਦੜਾਂ ਬਹੁਤ ਹੈ ਅੰਦਰ ਬੈਠੇ, ਡਰ ਲੱਗ ਰਿਹਾ ਜੀ। ਇਹ ਤਾਂ ਮੈਂ ਇਕੱਲਾ ਹੀ ਹਾਂ। ਦੂਜੇ ਨੰਬਰ ਤੇ ਗੰਦ ਬਹੁਤ ਪਿਆ, ਸਮੈਲ ਬਹੁਤ ਆ ਰਹੀ ਹੈ ਭੈੜੀ ਜੀ ਅੰਦਰੋਂ। ਸਰ ਜੀ, ਇਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ ਜਿੱਥੇ ਸ਼ਹੀਦੀ ਜੋੜ ਮੇਲਾ ਹੋਇਆ ਨਾ ਇਸ ਵਾਰ, ਉੱਥੇ ਦੀ ਵੀਡੀਓ ਹੈ ਪੰਜਾਬ ਦੇ ਵਿੱਚ। ਤੁਹਾਨੂੰ ਪਰ ਲੋਕੇਸ਼ਨ ਪਾ ਦੂੰਗਾ ਜੀ ਵੀਡੀਓ 'ਚ ਤੇ ਲਾਈਵ ਮੈਂ। ਆਹ ਦੇਖੋ ਅੰਦਰ। ਹੁਣ ਤਾਂ ਇਹ ਨਸ਼ੇੜੀ ਦੀਆਂ ਨਸ਼ੇੜੀਆਂ ਦਾ ਅੱਡਾ ਹੀ ਬਣ ਚੁੱਕਿਆ ਜੀ, ਕੋਈ ਆਉਂਦਾ ਜਾਂਦਾ ਹੈ ਨਹੀਂ ਉਰੇ। ਸਾਂਭ ਸੰਭਾਲ ਕਿਸੇ ਚੀਜ਼ ਦੀ ਹੈ ਨਹੀਂ। ਹੌਲੀ ਹੌਲੀ ਇਹ ਚੀਜ਼ਾਂ ਖਤਮ ਵੀ ਹੋ ਜਾਣਗੀਆਂ, ਜਿਹੜੇ ਹਿਸਾਬ ਨਾਲ ਆਪਾਂ ਚੱਲ ਰਹੇ ਹਾਂ ਨਾ ਸਾਂਭਣ ਵਾਲੇ ਪਾਸੇ ਨੂੰ ਇਹਨਾਂ ਨੂੰ।
ਕੁੱਤੀਆਂ ਕਾਤੀਆਂ ਸੂਈਆਂ ਹੋਈਆਂ ਨੇ। ਵਿਊ ਦਿਖਾਉਣਾ ਤੁਹਾਨੂੰ, ਬੜੀ ਸ਼ਾਨਦਾਰ ਲੱਗ ਰਹੀ ਹੈ ਬਿਲਡਿੰਗ, ਬਹੁਤ ਉੱਚੀ ਹੈ। ਹਾਂਜੀ, ਮੈਂ ਇਕੱਲਾ ਹੀ ਹਾਂ ਜੀ, ਇਕੱਲਾ ਹੀ ਆਇਆ ਹੋਇਆ। ਜੀ ਕਰਿਆ ਆ ਚਲੋ ਦਿਖਾਉਣ ਨੂੰ। ਮੈਂ ਆਇਆ ਤਾਂ ਉਰੇ ਕਈ ਵਾਰੀ ਹਾਂ, ਪਰ ਕੈਮਰਾ ਨਹੀਂ ਸੀ ਖੋਲ੍ਹਿਆ ਕਦੀ ਵੀ, ਮੋਬਾਈਲ 'ਤੇ ਵੀਡੀਓ ਨਹੀਂ ਬਣਾਈ ਸੀ। ਕਈ ਵਾਰੀ ਹੁੰਦੇ ਆ ਮੇਰੇ ਨਾਲ ਦੇ ਯਾਰ ਦੋਸਤ ਹੁੰਦੇ ਆ। ਉਹ ਸਾਹਮਣੇ ਗੁੰਬਦ ਹੈ, ਤਿੰਨ ਮੰਜ਼ਲੀ ਇਮਾਰਤ ਜਿੰਨੀ ਉੱਚੀ ਹੋਊਗੀ ਇਹ ਬਿਲਡਿੰਗ। ਦੂਰ ਤੋਂ ਬੜੀ ਸ਼ਾਨਦਾਰ, ਜਦੋਂ ਰੰਗ ਰੁੰਗ ਹੋਇਆ ਵਾ ਹੋਣਾ ਕਿਸੇ ਟਾਈਮ ਤੇ ਚਮਕਦੀ ਹੋਊਗੀ ਇਮਾਰਤ ਇਹ। ਮੇਲੇ ਲੱਗਦੇ ਹੋਣਗੇ ਫਿਰ ਕਿਸੇ ਟਾਈਮ। ਇਹਦੇ ਨਾਲ ਸੜਕ ਜਾਂਦੀ ਹੈ, ਪੱਕੀ ਸੜਕ, ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਸਾਹਮਣੇ ਘਰ ਵੀ ਬਣੇ ਹੋਏ ਨੇ, ਕੋਈ ਐਂ ਡਰਨੇ ਵਾਲੀ ਵੀ ਲੋੜ ਨਹੀਂ। ਪਰ ਅੱਜ ਥੋੜ੍ਹੀ ਧੁੰਦ ਹੈ, ਧੁੰਦ ਕਾਰਨ ਦੇਖੋ ਆਵਾਜਾਈ ਇਸ ਚੀਜ਼ 'ਤੇ ਹੈ। ਜਦੋਂ ਗਰਮੀਆਂ ਦੇ ਵਿੱਚ ਇੱਥੇ ਸੂਆ ਚੱਲਦਾ ਹੁੰਦਾ ਇਹ, ਇਹਦੇ ਨਾਲ ਪਾਣੀ ਵਾਲਾ ਸੂਆ ਇਹ, ਜਦੋਂ ਦਿੱਕਤ ਆਉਂਦੀ ਹੋਊਗੀ, ਦੇਖੋ ਪਾਣੀ ਵਾਲਾ ਸੂਆ ਇਹ, ਉਦੋਂ ਦਿੱਕਤ ਆਉਂਦੀ ਲੰਘਣ ਲੰਘਾਉਣ ਨੂੰ, ਕਿਉਂਕਿ ਰਸਤਾ ਤਾਂ ਕੋਈ ਖਾਸ ਨਹੀਂ ਹੈਗਾ, ਇੱਕ ਆਹ ਹੈ। ਆਹ ਦੇਖੋ ਛੋਟੇ ਛੋਟੇ ਬੇਰ ਵੀ ਲੱਗੇ ਹੋਏ ਨੇ। ਇਹ ਬੇਰ ਪਤਾ ਨਹੀਂ ਅਸੀਂ ਖਾਂਦੇ ਆ। ਇਹ ਕੀ ਹੈ? ਇਹ ਕੁਛ ਨਹੀਂ ਹੈਗਾ। ਆਹ ਬੇਰ ਹੈ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਪੂਰੀ ਵੀਡੀਓ ਦੇਖਣ ਲਈ ਆਪਣੇ ਚੈਨਲ ਤੇ ਬਣਾਈ ਪਈ ਹੋਈ ਹੈ ਵੀਡੀਓ ਸਾਰੀ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਇੱਕ ਵਾਰੀ ਹੋਰ ਤੁਹਾਨੂੰ ਨੇੜੇ ਜਾ ਕੇ ਦਿਖਾਉਂਦੇ ਹਾਂ। ਇਹ ਮੁਸਲਮਾਨ ਫਕੀਰ ਮੀਆਂ ਮੀਰ ਦੀ ਸਮਾਧ ਹੈ। ਗੂਗਲ ਤੇ ਵੀ ਤੁਸੀਂ ਜਾ ਕੇ ਸਰਚ ਕਰ ਸਕਦੇ ਹੋ। उपासना कुमारी जी, पंजाब की मीर मियाँ की टॉम्ब है ये, कबर जिसको बोलते हैं, ਸੌਰੀ ਪੰਜਾਬੀ। ਇਹ ਤੋਂ ਅੱਧਾ ਕਿਲੋਮੀਟਰ ਤੇ ਇਸੀ ਨਾਂ ਤੇ ਪਿੰਡ ਵੀ ਹੈ, ਡੇਰਾ ਮੀਰ ਮੀਆਂ ਪਿੰਡ ਦਾ ਨਾਂ ਵੀ ਹੈ। ਉੱਥੇ ਦੇ ਲੋਕਾਂ ਦੇ ਉਹ ਪਿੰਡ ਸ਼ਾਇਦ ਇਸੀ ਨਾਂ ਤੇ ਵਸਿਆ ਵਾ, ਕਿਉਂਕਿ ਉੱਥੇ ਵੀ ਇੱਕ ਤਿੰਨ ਚਾਰ ਕਬਰਾਂ ਬੜੀਆਂ ਬੜੀਆਂ ਸ਼ਾਨਦਾਰ ਬਿਲਡਿੰਗਾਂ। ਉਹ ਵੀ ਮੈਨੇ ਅੱਜ ਸਾਰੀਆਂ ਵੀਡੀਓ ਬਣਾਈਆਂ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ।
ਇੱਕ ਵਾਰੀ ਫੇਰ ਦਿਖਾਉਂਦਾ ਤੁਹਾਨੂੰ ਅੰਦਰ ਜਾ ਕੇ। ਮੇਰਾ ਫੇਰ ਜੀ ਕਰਿਆ ਤਾਂ ਮੈਂ ਜਾ ਕੇ ਦਿਖਾਵਾਂ। ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਜੀ ਉਪਾਸਨਾ ਕੁਮਾਰੀ ਜੀ? ਮੈਨੂੰ ਜ਼ਰੂਰ ਦੱਸਿਓ ਕਿ ਮੇਰਾ ਪੰਜਾਬੀ ਚੈਨਲ ਹੈ। ਸਾਹਮਣੇ ਦੇਖੋ ਕਬਰਾਂ, ਆਵਾਜ਼ ਸੁਣ ਸਕਦੇ ਹੋ ਕਿੰਨੀ ਖਤਰਨਾਕ ਆਵਾਜ਼ ਹੈ, ਡਰ ਲੱਗਦਾ। ਸਤਿ ਸ੍ਰੀ ਅਕਾਲ ਜੀ। ਹਾਏ, ਹੈਲੋ। ਗੇਮ ਓਵਰ ਨਹੀਂ, ਗੇਮ ਤਾਂ ਸਟਾਰਟ ਹੈ ਜੀ, ਗੇਮ ਓਵਰ ਨਹੀਂ ਹੋਈ ਜੀ। ਪੁਰਾਣੀ ਬਿਲਡਿੰਗ ਹੈ ਇਹ, ਸ਼ਾਇਦ ਦੇਖਣ ਨੂੰ ਕੁਛ ਕਿਸੇ ਬੰਦੇ ਨੂੰ ਨਾ ਲੱਗੇ, ਪਰ ਮੈਨੂੰ ਵਧੀਆ ਲੱਗੀ। ਕੋਈ ਫੋਟੋਗ੍ਰਾਫ ਲੈਣੀ ਚਾਹੁੰਦਾ ਬੰਦਾ, ਬਹੁਤ ਸ਼ਾਨਦਾਰ ਚੀਜ਼ ਹੈ ਇਹ ਚੀਜ਼ਾਂ ਵਾਸਤੇ, ਕਲਾਕਾਰੀ ਹੈ। ਕਿਸੇ ਟਾਈਮ ਨੀਲਾ ਰੰਗ ਹੋਇਆ ਹੋਣਾ ਇਹਨੂੰ ਬਿਲਡਿੰਗ ਨੂੰ। ਮੀਰ ਮੀਆਂ ਫਕੀਰ ਦੀ ਸਮਾਧ ਹੈ ਇਹ। ਇਹਦੇ ਨਾਲ ਪਿੰਡ ਵੀ ਵਸਿਆ ਹੋਇਆ ਮੀਰ ਮੀਆਂ, ਤੇ ਉਜਾੜੇ ਵਾਲੇ ਪਾਸੇ ਨੂੰ ਤੁਰ ਪਈ ਹੈ। ਤਾਂ ਬਿਲਡਿੰਗਾਂ ਹੀ ਇੰਨੀਆਂ ਮਜ਼ਬੂਤ ਨੇ, ਤਾਂ ਹੀ ਇਹਨਾਂ ਨੂੰ ਕੁਛ ਨਹੀਂ ਹੋਇਆ। ਜੇ ਆਪਣੇ ਬੰਦੇ ਨੇ ਬਣਾਈਆਂ ਹੋਣ ਬਿਲਡਿੰਗਾਂ, ਉਹ ਤਾਂ ਸੌ ਸਾਲ 'ਚ ਤਾਂ ਖਤਮ ਹੋ ਜਾਣੀਆਂ ਨਾ। ਸਤਾਰਾਂ ਸੌ ਅੱਠ ਦੇ ਨੇੜੇ ਤੇੜੇ ਦੀ ਬਿਲਡਿੰਗ, ਸਤਾਰਾਂ ਸੌ ਅੱਠ ਤੋਂ ਵੀ ਪਹਿਲਾਂ ਦੀ ਬਿਲਡਿੰਗ ਬਣੀ ਹੋਈ ਹੈ। ਪੰਜ ਛੇ ਸੌ ਸਾਲ ਪੁਰਾਣੀਆਂ ਬਿਲਡਿੰਗਾਂ ਉਸੇ ਤਰ੍ਹਾਂ ਖੜੀਆਂ। ਉਪਾਸਨਾ ਕੁਮਾਰੀ ਜੀ, ਕਿਆ ਬੋਲੇ ਜੀ? Yes yes, grow up bro, ਵਧੀਆ ਰਹੋ। ਸੁੱਖੀ ਸਿੰਘ, ਸੁੱਖੀ ਸਿੰਘ, ਧੰਨਵਾਦ ਵੀਰੇ ਸਾਰੇ ਜਿਹੜੇ ਦੇਖਣ ਲੱਗੇ ਮੈਂ, ਜਿਨ੍ਹਾਂ ਦਾ ਨਾਮ ਹੀ ਨਹੀਂ ਲੈ ਹੋ ਰਿਹਾ, ਧੰਨਵਾਦ ਜੀ ਤੁਹਾਡਾ। ਮੇਰਾ ਡੇਰਾ ਮੀਰ ਮੀਆਂ ਪਿੰਡ ਦੇ ਲਾਗ ਮੀਰ ਮੀਆਂ ਜੀ ਦੀ ਸਮਾਧ ਹੈ ਇਹ। ਟੌਂਬ ਗੂਗਲ ਤੇ ਜਾ ਕੇ ਸਰਚ ਕਰਦੇ ਹੋ, ਟੌਂਬ ਆਫ ਮੀਰ ਮੀਆਂ ਪੰਜਾਬ, ਪੰਜਾਬ ਦੇ ਵਿੱਚ ਹੈ। ਗੁਰਦੁਆਰਾ ਸ਼੍ਰੀ ਗੁਰੂ ਫਤਿਹਗੜ੍ਹ ਸਾਹਿਬ ਦੇ ਵਿੱਚ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਜਿੱਥੇ ਸ਼ਹੀਦੀ ਪ੍ਰਾਪਤ ਕੀਤੀ ਸੀ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੇ, ਉੱਥੇ ਦੀ ਵੀਡੀਓ ਹੈ, ਨੇੜੇ ਹੀ ਹੈ। ਕਦੀ ਦਰਸ਼ਨ ਕਰ ਰਹੇ ਹੋਏ ਗੁਰਦੁਆਰਾ ਫਤਿਹਗੜ੍ਹ ਸਾਹਿਬ ਆਏ ਤੁਸੀਂ ਤਾਂ ਇਹ ਵੀ ਜਿਵੇਂ ਆਮ ਖਾਸ ਬਾਗ ਹੈ, ਘੁੰਮਣ ਵਾਲੀ ਚੀਜ਼ ਹੈ, ਇੱਥੇ ਵੀ ਤੁਸੀਂ ਆ ਸਕਦੇ ਹੋ। ਇਹ ਮੇਰੀ ਬਾਈਕ ਖੜ੍ਹੀ ਹੈ ਜੀ, ਬਾਈਕ 'ਤੇ ਆਇਆ ਸੀਗਾ ਮੈਂ ਕਿਉਂਕਿ ਆਪਾਂ ਲੋਕਲ ਆ ਉਰੇ ਦੇ ਨੇੜੇ ਹੈ।
ਆਹ ਸੜਕ ਆ ਰਹੀ ਹੈ ਆਰਾਮ ਨਾਲ। ਹਰ ਹਰ ਮਹਾਦੇਵ। ਧਰਮ ਵਾਲੀ ਕੋਈ ਗੱਲ ਨਹੀਂ ਹੈਗੀ, ਹਿਸਟੋਰਿਕ ਬਿਲਡਿੰਗ ਹੈ, ਕੋਈ ਪਰਸਨਲੀ ਲੈਣ ਦੀ ਲੋੜ ਨਹੀਂ। ਫੋਟੋਗ੍ਰਾਫੀ ਕਰੋ, ਕੋਈ ਸੀਨਰੀ ਕਰੋ, ਬਲੌਗ ਬਣਾ ਲਓ। ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਗਰ ਇਹ ਜਿਹੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤੁਸੀਂ।